Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਪ੍ਰਦੀਪ ਤੁਹਾਡੇ ਨਾਲ। ਇਸ ਵੇਲੇ ਅਸੀਂ ਸਤਲੁਜ ਦਰਿਆ ਦੇ ਕੰਢੇ ਖੜੇ ਹਾਂ, ਜਿੱਥੇ ਤੁਹਾਨੂੰ ਮਾਹੌਲ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਸਤਲੁਜ ਪੂਰਾ ਉਫਾਨ ਤੇ ਚੱਲ ਰਿਹਾ। ਵੱਡੇ ਪੱਧਰ ਦੇ ਉੱਪਰ ਜੋ ਹੈ ਮਾਰ ਮਾਰ ਨੂੰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਵੱਡੇ ਪਿੰਡਾਂ ਨੂੰ ਖਤਰਾ ਹੈ ਸਤਲੁਜ ਦਰਿਆ ਤੋਂ ਹੋ ਸਕਦਾ। ਕਿਸ ਤਰੀਕੇ ਦੇ ਨਾਲ ਨੱਕੋ ਨੱਕ ਭਰ ਕੇ ਇਹ ਸਤਲੁਜ ਦਰਿਆ ਵਗਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਪਹਿਲਾਂ ਰਾਵੀ ਤੇ ਬਿਆਸ ਨੇ ਵੱਡੀ ਮਾਰ ਉਹਨਾਂ ਇਲਾਕਿਆਂ ਦੇ ਵਿੱਚ ਮਾਰੀ ਹੈ ਤੇ ਹੁਣ ਉੱਥੇ ਕਿਤੇ ਨਾ ਕਿਤੇ ਸਤਲੁਜ ਦਰਿਆ ਵੀ ਵੱਡਾ ਨੱਕੋ ਨੱਕ ਭਰ ਕੇ ਚੱਲਦਾ ਹੋਇਆ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦਿੰਦਾ ਹੋਵੇਗਾ। ਦੇਖ ਸਕਦੇ ਹੋ ਕਿ ਕਿੰਨੀ ਸਪੀਡ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਪਾਣੀ ਆ ਰਿਹਾ ਤੇ ਕਿਸ ਤਰੀਕੇ ਦੇ ਨਾਲ ਨੱਕੋ ਨੱਕ ਭਰਿਆ ਹੋਇਆ ਇਹ ਸਤਲੁਜ ਦਰਿਆ ਵਗਦਾ ਹੋਇਆ ਦਿਖਾਈ ਦੇ ਰਿਹਾ। ਅੱਗੇ ਜਾ ਕੇ ਹਰੀਕੇ ਪੱਤਣ ਤੱਕ ਇਸਨੇ ਜੋ ਹੈ ਮਾਰ ਮਾਰਨੀ ਹੈ। ਜੇਕਰ ਇਸੇ ਤਰੀਕੇ ਦੇ ਨਾਲ ਇਸ ਦੇ ਵਿੱਚ ਇਹ ਫਲੋ ਪਾਣੀ ਦਾ ਵਗਦਾ ਰਿਹਾ, ਪਾਣੀ ਦਾ ਪੱਧਰ ਇਸੇ ਤਰੀਕੇ ਦੇ ਨਾਲ ਵਾਧਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਵੱਡਾ ਨੁਕਸਾਨ ਇਸ ਇਲਾਕੇ ਦਾ ਹੋ ਸਕਦਾ। ਜਿਹੜੇ ਸਤਲੁਜ ਦਰਿਆ ਦੇ ਆਸ-ਪਾਸ ਇਲਾਕੇ ਵਸਦੇ ਨੇ, ਪਿੰਡ ਵਸਦੇ ਨੇ, ਉਹਨਾਂ ਦਾ ਵੱਡੇ ਪੱਧਰ ਦੇ ਉੱਪਰ ਨੁਕਸਾਨ ਕਿਤੇ ਨਾ ਕਿਤੇ ਹੋ ਸਕਦਾ, ਕਿਉਂਕਿ ਪਾਣੀ ਦਾ ਵਹਾਅ ਤੁਸੀਂ ਦੇਖੋ, ਪਾਣੀ ਦਾ ਪੱਧਰ ਤੁਸੀਂ ਦੇਖੋ ਕਿੰਨਾ ਨੱਕੋ ਨੱਕ ਭਰ ਕੇ ਸਤਲੁਜ ਦਰਿਆ ਵਹਿੰਦਾ ਹੋਇਆ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦਿੰਦਾ ਹੋਵੇਗਾ। ਥੋੜਾ ਸਮਾਂ ਪਹਿਲਾਂ ਇਹ ਜੋ ਹੈ ਪੱਧਰ ਕਾਫੀ ਨੀਵਾਂ ਦੱਸਿਆ ਜਾ ਰਿਹਾ ਸੀ, ਪਰ ਹੁਣ ਇੱਕੋ ਦਮ ਪਿੱਛੋਂ ਜਦੋਂ ਪਾਣੀ ਛੱਡਿਆ ਗਿਆ ਤਾਂ ਉਸ ਤੋਂ ਬਾਅਦ ਪਾਣੀ ਦੇਖ ਸਕਦੇ ਹੋ ਕਿੰਨਾ ਉੱਪਰ ਤੱਕ ਉਫਾਨ ਤੇ ਚੱਲਦਾ ਹੋਇਆ ਸਤਲੁਜ ਦਰਿਆ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਈ ਦਿੰਦਾ ਹੋਵੇਗਾ। ਹਰੀਕੇ ਪੱਤਣ ਤੱਕ ਇਸਨੇ ਅੱਗੇ ਜਾ ਕੇ ਮਾਰ ਕਰਨੀ ਹੈ ਜੇਕਰ ਇਹ ਇਸੇ ਤਰੀਕੇ ਦੇ ਨਾਲ ਚੜ੍ਹ ਕੇ ਪਾਣੀ ਇਸ ਦੇ ਵਿੱਚ ਆਉਂਦਾ ਰਿਹਾ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਪੈ ਰਹੇ ਨੇ, ਪਹਾੜਾਂ ਦੇ ਵਿੱਚ ਮੀਂਹ ਪੈ ਰਹੇ ਨੇ ਤੇ ਉੱਥੇ ਪੰਜਾਬ ਦੇ ਵਿੱਚ ਵੀ ਮੀਂਹਾਂ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਵੱਡਾ ਰੈੱਡ ਅਲਰਟ ਤੱਕ ਜਾਰੀ ਕਰ ਦਿੱਤਾ ਗਿਆ। ਲਗਾਤਾਰ ਬਾਰਿਸ਼ਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਤੇ ਉੱਥੇ ਹੁਣ ਤੁਸੀਂ ਸਤਲੁਜ ਦਰਿਆ ਦਾ ਫਲੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਤਲੁਜ ਦਰਿਆ ਵਹਿੰਦਾ ਹੋਇਆ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਵੱਡਾ ਸੰਕਟ ਕਹਿ ਸਕਦੇ ਹਾਂ ਪੰਜਾਬ ਤੇ ਇੱਕ ਹੋਰ ਵੱਡਾ ਸੰਕਟ ਇਹ ਸਤਲੁਜ ਦਰਿਆ ਪੈਦਾ ਕਰ ਸਕਦਾ, ਜਿਸ ਤਰੀਕੇ ਦੇ ਨਾਲ ਇਸ ਦੇ ਵਿੱਚ ਹੁਣ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ, ਕਿਉਂਕਿ ਥੋੜਾ ਸਮਾਂ ਪਹਿਲਾਂ ਇਹ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਨਹੀਂ ਸੀਗਾ, ਹੁਣ ਇੱਕੋ ਦਮ ਜ਼ਿਆਦਾ ਪਾਣੀ ਆਉਣ ਕਰਕੇ ਦੇਖ ਸਕਦੇ ਹੋ ਕਿ ਨੱਕੋ ਨੱਕ ਇਹ ਭਰਿਆ ਹੋਇਆ ਸਤਲੁਜ ਦਰਿਆ ਵਹਿੰਦਾ ਹੋਇਆ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲਈ ਵੱਡਾ ਖਤਰਾ ਵੀ ਸਾਬਿਤ ਹੋ ਸਕਦਾ, ਜਿਸ ਤਰੀਕੇ ਦੇ ਨਾਲ ਪਹਿਲਾਂ ਰਾਵੀ ਤੇ ਬਿਆਸ ਦਰਿਆ ਨੇ ਕਾਫੀ ਤਬਾਹੀ ਮਚਾਈ ਆ, ਉੱਥੇ ਕਿਤੇ ਨਾ ਕਿਤੇ ਹੁਣ ਸਤਲੁਜ ਤੇ ਘੱਗਰ ਵੀ ਜੋ ਉਫਾਨ ਤੇ ਚੱਲ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਦੇ ਲਈ ਵੱਡਾ ਖਤਰਾ ਸਾਬਿਤ ਹੋ ਸਕਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜੀਆਂ ਹੀ ਡਰਾਵਣੀਆਂ ਤਸਵੀਰਾਂ ਸਤਲੁਜ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਨੱਕੋ ਨੱਕ ਭਰ ਕੇ ਪੂਰੇ ਉਫਾਨ ਤੇ ਇਸ ਵੇਲੇ ਸਤਲੁਜ ਵਹਿੰਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਜਿੱਥੇ ਵੀ ਤੁਹਾਨੂੰ ਨਜ਼ਰ ਤੁਹਾਡੀ ਜਾਰੀ ਹੋਵੇਗੀ ਕੈਮਰੇ ਦੀ ਤਾਂ ਚਾਰੇ ਪਾਸੇ ਪਾਣੀ ਹੀ ਪਾਣੀ ਤੁਹਾਨੂੰ ਦਿਖਾਈ ਦਿੰਦਾ ਹੋਵੇਗਾ। ਪਾਣੀ ਦੀ ਸਪੀਡ ਤੁਸੀਂ ਚੈੱਕ ਕਰੋ। ਉੱਥੇ ਇੱਥੇ ਲੋਕ ਵੀ ਕੁਝ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪਾਣੀ ਦਾ ਪੱਧਰ ਦੇਖਦੇ ਹੀ ਦੇਖਦੇ ਕੁਝ ਸਮੇਂ ਦੇ ਵਿੱਚ ਇੰਨਾ ਜ਼ਿਆਦਾ ਵੱਧ ਗਿਆ। ਤੇ ਇੱਧਰ ਸਾਡੇ ਨਾਲ ਇੱਕ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਕੀ ਕਹਿੰਦੇ ਨੇ ਇਸ ਬਾਰੇ। ਬਾਈ ਜੀ, ਲੋਕਲ ਹੋ ਤੁਸੀਂ ਇੱਥੇ?
ਹਾਂਜੀ ਹਾਂਜੀ।
ਅੱਛਾ,
ਅਸੀਂ ਜਲੰਧਰ ਬਾਈਪਾਸ ਸੀ, ਜੱਸੀਆਂ ਰੋਡ।
ਅੱਛਾ ਅੱਛਾ ਜੀ। ਅੱਜ ਇਸ ਤਰੀਕੇ ਦੇ ਨਾਲ ਹੁਣ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜ਼ਿਆਦਾ ਵਧਿਆ, ਪਹਿਲਾਂ ਇਸ ਤਰੀਕੇ ਦੇ ਨਾਲ ਚੱਲਦਾ ਸੀ ਕਿ ਹੁਣੇ ਵਧਿਆ ਇਹ?
ਨਹੀਂ, ਇਹ ਅੱਜ ਤੋਂ ਹੀ ਛੇ ਸੱਤ ਦਿਨ ਪਹਿਲੇ ਅਸੀਂ ਦੇਖ ਕੇ ਗਏ ਸੀ, ਇਹ ਦੋ ਚਾਰ ਹੀ ਸੀ ਪੌੜੀਆਂ ਥੱਲੇ ਸੀ ਪਾਣੀ ਬਹੁਤ ਜ਼ਿਆਦਾ।
ਅੱਛਾ, ਠੀਕ ਹੈ,
ਤੇ ਜਦੋਂ ਹੁਣ ਟੀਵੀ 'ਚ ਦੇਖਦੇ ਪਏ ਕਿ ਪਾਣੀ ਵਧੀ ਆ ਰਿਹਾ ਵਾ ਬਹੁਤ ਜ਼ਿਆਦਾ, ਤੇ ਉੱਧਰ ਵੀ ਖਤਰੇ ਨੂੰ ਬਹੁਤ ਜ਼ਿਆਦਾ ਉਹ ਡਰ ਹੋਇਆ ਪਿਆ ਵਾ।
ਠੀਕ ਹੈ ਜੀ, ਠੀਕ ਹੈ ਜੀ,
ਇਸ ਕਰਕੇ ਮੈਂ ਹੁਣ ਸਵੇਰੇ ਸਵੇਰੇ ਦੇਖਣ ਆਇਆ ਇੱਧਰਲੇ ਪਾਸੇ ਕੀ ਇੱਧਰ ਹਾਲਾਤ ਚੱਲਦਾ ਪਿਆ ਵਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਕਿੰਨੇ ਕਿੰਨੇ ਕੁ ਪਿੰਡਾਂ ਨੂੰ ਮਾਰ ਕਰੂਗਾ ਜੇ ਜੇਕਰ ਇਸੇ ਤਰੀਕੇ ਦੇ ਨਾਲ ਇਹ ਚੜ੍ਹ ਕੇ ਚੱਲਿਆ?
ਇੱਧਰ ਬਹੁਤ ਬਹੁਤ ਨੁਕਸਾਨ ਹੋ ਜਾਣਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੋ ਜੂ।
ਅੱਛਾ, ਦੋ ਹਜ਼ਾਰ ਤੇਈ ਦੇ ਵਿੱਚ ਵੀ ਨੁਕਸਾਨ ਹੋਇਆ ਸੀਗਾ ਸਤਲੁਜ ਨਾਲ?
ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਇਆ ਸੀ ਜੀ।
ਅਠਾਰਾਂ ਦੇ ਉੱਨੀ ਦੇ ਵਿੱਚ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਰਾ ਡੁੱਬਿਆ ਪਿਆ ਸੀ ਏਰੀਆ।
ਅੱਛਾ ਜੀ,
ਇੱਧਰ ਸ਼ਨੀਗਾਂਵ ਸਾਰਾ, ਇੱਧਰ ਫਲੋਰ ਵਾਲੀ ਸਾਈਡ ਇਹ ਸਾਰਾ ਡੁੱਬਿਆ ਹੋਇਆ ਸੀ ਏਰੀਆ।
ਅੱਛਾ,
ਤੇ ਮੇਰੇ ਹਿਸਾਬ ਨਾਲ ਇਹ ਅਠਾਸੀ ਵਾਲਾ ਹੀ ਉਹ ਸਿਸਟਮ ਚੱਲਦਾ ਪਿਆ ਜੀ, ਅਠਾਸੀ ਵਾਲਾ ਹੀ ਵਰਤੂਗਾ।
ਠੀਕ ਹੈ। ਤੁਸੀਂ ਕਹਿ ਤੁਹਾਡੇ ਕਹਿਣ ਦਾ ਮਤਲਬ ਵੀ ਅਠਾਸੀ ਵਾਂਗ ਇਸ ਤਰੀਕੇ ਦੇ ਨਾਲ ਜਿਵੇਂ ਇਹ ਚੱਲ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਠਾਸੀ ਵਾਂਗ ਮਾਰ ਕਰ ਸਕਦਾ ਸਤਲੁਜ।
ਕਰ ਸਕਦਾ ਜੀ, ਕਰ ਸਕਦਾ ਪੂਰਾ।
ਅੱਛਾ,
ਉਹ ਜ਼ੋਰ ਸ਼ੋਰ ਤੇ ਮੀਂਹ ਆ, ਬਰਸਾਤਾਂ ਹਟ ਨਹੀਂ ਰਹੀਆਂ, ਪਹਾੜ 'ਚ ਮੀਂਹ ਪੈ ਰਿਹਾ ਵਾ, ਉਹਦੇ ਕਰਕੇ ਜ਼ਿਆਦਾ ਨੁਕਸਾਨ ਹੋ ਰਿਹਾ ਵਾ, ਪਾਣੀ ਜ਼ਿਆਦਾ ਆ ਰਿਹਾ ਜੀ।
ਠੀਕ ਹੈ। ਤਾਂ ਬਿਲਕੁਲ ਇੱਕ ਵਾਰ ਤਸਵੀਰ ਤੁਸੀਂ ਦੁਬਾਰਾ ਚੈੱਕ ਕਰੋ ਕਿਸ ਤਰੀਕੇ ਦੇ ਨਾਲ ਸਤਲੁਜ ਉਫਾਨ ਤੇ ਚੱਲ ਰਿਹਾ। ਤਾਂ ਲੋਕਾਂ ਦਾ ਵੀ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਅਠਾਸੀ ਦੇ ਵਿੱਚ ਸਤਲੁਜ ਨੇ ਵੱਡੀ ਮਾਰ ਮਾਰੀ ਸੀ, ਉਸੇ ਤਰੀਕੇ ਦੇ ਨਾਲ ਅੱਜ ਇਸ ਇਸ ਵਾਰ ਵੀ ਜੋ ਹੈ ਸਤਲੁਜ ਵੱਡੀ ਮਾਰ ਮਾਰ ਸਕਦਾ, ਕਿਉਂਕਿ ਦੇਖ ਸਕਦੇ ਹੋ ਕਿ ਜਿਵੇਂ ਪਿੱਛੋਂ ਪਾਣੀ ਲਗਾਤਾਰ ਛੱਡਿਆ ਜਾ ਰਿਹਾ, ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਉਸ ਤੋਂ ਬਾਅਦ ਇਹ ਸਤਲੁਜ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਰਾਵੀ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਤੇ ਬਿਆਸ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਪੰਜਾਬ ਦੇ ਦਰਿਆ ਜੋ ਨੇ ਇਸ ਵੇਲੇ ਪੂਰੇ ਨੱਕੋ ਨੱਕ ਭਰ ਕੇ ਵਗਦੇ ਹੋਏ ਦਿਖਾਈ ਦੇ ਰਹੇ ਨੇ। ਤੇ ਉੱਥੇ ਹੀ ਹੁਣ ਸਤਲੁਜ ਦੀ ਜੇਕਰ ਗੱਲ ਕਰੀਏ, ਸੋ ਜਿਸ ਤਰੀਕੇ ਦੇ ਨਾਲ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਵੀ ਪੈ ਰਹੇ ਨੇ ਤੇ ਉੱਥੇ ਹੀ ਹੁਣ ਦਰਿਆਵਾਂ ਦਾ ਪੱਧਰ ਵੀ ਲਗਾਤਾਰ ਵਧਦਾ ਜਾ ਰਿਹਾ, ਕਿਉਂਕਿ ਜੇਕਰ ਪਿਛਲੇ ਦਰਿਆਵਾਂ ਦੀ ਗੱਲ ਕਰ ਲਈਏ ਰਾਵੀ ਤੇ ਬਿਆਸ ਦੀ, ਉਸ ਦੇ ਨਾਲ ਵੱਡੇ ਪੱਧਰ ਦੇ ਉੱਪਰ ਤਬਾਹੀ ਹੋਈ ਆ, ਜਿਸ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਇਹਨਾਂ ਹੜ੍ਹਾਂ ਦੇ ਕਰਕੇ ਉਨੱਤੀ ਮੌਤਾਂ ਹੋ ਗਈਆਂ ਨੇ, ਤਿੰਨ ਲੋਕ ਲਾਪਤਾ ਵੀ ਹੋ ਗਏ ਨੇ ਤੇ ਵੱਡੇ ਪੱਧਰ ਦੇ ਉੱਪਰ ਬਾਰਾਂ ਜ਼ਿਲ੍ਹੇ ਉਸ ਕਹਿ ਸਕਦੇ ਹਾਂ ਕਿ ਹੜ੍ਹਾਂ ਦੀ ਮਾਰ ਦੇ ਵਿੱਚ ਉਹਨਾਂ ਦਰਿਆਵਾਂ ਦੇ ਕਰਕੇ ਆਏ ਤੇ ਨਾਲ ਹੀ ਨਾਲ ਢਾਈ ਲੱਖ ਤੋਂ ਜ਼ਿਆਦਾ ਲੋਕ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ, ਜਿੱਥੇ ਕਈ ਕਈ ਫੁੱਟ ਕਹਿ ਸਕਦੇ ਹਾਂ ਕਿ ਉਹਨਾਂ ਇਲਾਕਿਆਂ ਦੇ ਵਿੱਚ ਪਾਣੀ ਚੜਿਆ ਖੜਾ। ਮਾਝੇ ਦੀ ਗੱਲ ਕਰ ਲਈਏ, ਦੁਆਬੇ ਦੀ ਗੱਲ ਕਰ ਲਈਏ, ਤਾਂ ਹੁਣ ਕਿਤੇ ਨਾ ਕਿਤੇ ਮਾਲਵੇ ਦਾ ਵੀ ਵੱਡਾ ਹਿੱਸਾ ਇਸ ਹੜ੍ਹ ਦੇ ਸੰਕਟ ਦੇ ਵਿੱਚ ਇਹਨਾਂ ਤੇ ਖਤਰਾ ਮੰਡਰਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਘੱਗਰ ਤੇ ਇਹ ਸਤਲੁਜ ਦਰਿਆ ਚੜ੍ਹ ਕੇ ਵਗਦਾ ਹੋਇਆ ਨਜ਼ਰ ਆ ਰਿਹਾ ਤੇ ਕਿਤੇ ਨਾ ਕਿਤੇ ਵੱਡਾ ਸੰਕਟ ਕਹਿ ਸਕਦੇ ਹਾਂ ਕਿ ਇੱਕ ਹੋਰ ਪੰਜਾਬੀਆਂ ਦੇ ਲਈ ਖੜਾ ਹੋ ਸਕਦਾ। ਤਸਵੀਰਾਂ ਬੜੀਆਂ ਹੀ ਡਰਾ ਕੇ ਰੱਖ ਦੇਣ ਵਾਲੀਆਂ ਨੇ। ਮੈਂ ਦਵਿੰਦਰ ਨੂੰ ਕਹੂੰਗਾ ਕਿ ਦਵਿੰਦਰ, ਉਹ ਤਸਵੀਰਾਂ ਬਿਲਕੁਲ ਜ਼ੂਮ ਕਰਕੇ ਦਿਖਾਈਆਂ ਜਾਣ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲ ਦੇ ਨਾਲ ਖਹਿ ਕੇ ਪਾਣੀ ਦੀਆਂ ਲਹਿਰਾਂ ਕਿਸ ਤਰੀਕੇ ਦੇ ਨਾਲ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇੱਕ ਤਰੀਕੇ ਦੇ ਨਾਲ ਬੜੀਆਂ ਹੀ ਡਰਾਵਣੀਆਂ ਤਸਵੀਰਾਂ ਕਹਿ ਸਕਦੇ ਹਾਂ, ਕਿਉਂਕਿ ਵੱਡੇ ਪੱਧਰ ਤੇ ਕਿਹਾ ਜਾ ਰਿਹਾ ਕਿ ਹਰੀਕੇ ਪੱਤਣ ਤੱਕ ਇਹ ਜਦੋਂ ਮਾਰ ਕਰਦਾ ਸਤਲੁਜ ਤਾਂ ਹਰੀਕੇ ਪੱਤਣ ਤੱਕ ਮਾਰ ਕਰਦਾ, ਵੱਡੇ ਪੱਧਰ ਦੇ ਉੱਪਰ ਲੋਕਾਂ ਦਾ ਨੁਕਸਾਨ ਹੁੰਦਾ। ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਇਹ ਵੀ ਸ਼ੰਕਾ ਜਤਾਈ ਜਾ ਰਹੀ ਹੈ ਕਿ ਅਠਾਸੀ ਵਰਗੇ ਹਾਲਾਤ ਮੁੜ ਤੋਂ ਇਸ ਵਾਰ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਮੀਂਹ ਪੈ ਰਹੇ ਨੇ, ਮੀਂਹ ਹਟੇ ਨਹੀਂ ਰਹੇ, ਤਾਂ ਉਸ ਤੋਂ ਬਾਅਦ ਲਗਾਤਾਰ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ, ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਲੋਕਾਂ ਦਾ ਨੁਕਸਾਨ ਹੋ ਸਕਦਾ। ਮਾਲਵੇ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਦੁਆਬੇ ਤੇ ਮਾਝੇ ਦੇ ਵਿੱਚ ਵੱਡਾ ਨੁਕਸਾਨ ਹੋਇਆ। ਕਿਸ ਤਰੀਕੇ ਦੇ ਨਾਲ ਬਿਆਸ ਦਰਿਆ ਜੋ ਹੈ ਉਫਾਨ ਤੇ ਚੱਲ ਰਿਹਾ, ਨੱਕੋ ਨੱਕ ਭਰ ਕੇ ਬਿਆਸ ਦਰਿਆ ਵਗਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਵਿੱਚ ਕਈ ਲੱਖ ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਤੇ ਉਸ ਤੋਂ ਬਾਅਦ ਹੁਣ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਐਕਸਕਲੂਸਿਵ ਤਸਵੀਰਾਂ ਪ੍ਰੋ ਪੰਜਾਬ ਤੇ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਫਾਨ ਤੇ ਚੱਲਦਾ ਹੋਇਆ ਬਿਆਸ ਦਰਿਆ ਨਜ਼ਰ ਆ ਰਿਹਾ ਤੇ ਵੱਡੀ ਮਾਰ ਵੀ ਮਾਰਦਾ ਹੋਇਆ ਨਜ਼ਰ ਆ ਰਿਹਾ। ਆਸੇ-ਪਾਸੇ ਦੇ ਜਿੰਨੇ ਵੀ ਖੇਤ ਨੇ, ਤੁਸੀਂ ਦੇਖ ਸਕਦੇ ਹੋ ਕਿ ਬਿਆਸ ਦਰਿਆ ਨੇ ਆਪਣੀ ਚਪੇਟ ਦੇ ਵਿੱਚ ਲੈ ਲਏ ਨੇ। ਹਰ ਪਾਸੇ ਤੁਹਾਨੂੰ ਤਬਾਹੀ ਹੀ ਤਬਾਹੀ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਹੋਣਗੀਆਂ ਤੇ ਨਾਲ ਨਾਲ ਕੰਢਿਆਂ ਨੂੰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਖੋਰਾ ਲਾਉਂਦਾ ਬਿਆਸ ਦਰਿਆ ਨਜ਼ਰ ਆ ਰਿਹਾ। ਦਵਿੰਦਰਾ, ਤਸਵੀਰ ਦਿਖਾਓ, ਕਿੰਨੇ ਬਾਰ-ਬਾਰ ਤੱਕ ਇਸ ਦੀਆਂ ਛੱਲਾਂ ਪਾਣੀ ਦੀਆਂ ਆ ਰਹੀਆਂ ਨੇ। ਬੜੀਆਂ ਹੀ ਡਰਾ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਬਿਆਸ ਦਰਿਆ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲਗਾਤਾਰ ਪੌਂਗ ਡੈਮ ਤੋਂ ਕਈ ਹਜ਼ਾਰ ਕਿਊਸਿਕ ਰੋਜ਼ਾਨਾ ਪਾਣੀ ਛੱਡਿਆ ਜਾ ਰਿਹਾ, ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਪੈਣ ਤੋਂ ਬਾਅਦ ਇਹ ਸਥਿਤੀ ਬਣੀ ਹੋਈ ਹੈ ਕਿ ਪੌਂਗ ਡੈਮ ਦੇ ਵਿੱਚੋਂ ਪਾਣੀ ਲਗਾਤਾਰ ਰਿਲੀਜ਼ ਕਰਨਾ ਪੈ ਰਿਹਾ, ਜਿਸ ਦਾ ਸਿੱਧਾ ਅਸਰ ਬਿਆਸ ਦਰਿਆ ਤੇ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਦੇਖੋ ਦਵਿੰਦਰਾ, ਤਸਵੀਰਾਂ ਜ਼ਰੂਰ ਦਿਖਾਓ ਜ਼ੂਮ ਕਰਕੇ, ਕਿਸ ਤਰੀਕੇ ਦੇ ਨਾਲ ਛੱਲਾਂ ਉੱਚੀ ਉੱਚੀ ਬਿਆਸ ਦਰਿਆ ਦੀਆਂ ਵਗਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਜਿਸ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਬਿਆਸ ਦਰਿਆ ਦੇ ਵੱਲੋਂ ਇਹ ਮਾਰ ਮਾਰੀ ਜਾ ਰਹੀ ਆ। ਕਿਉਂਕਿ ਜੇਕਰ ਗੱਲ ਕਰ ਲਈਏ ਤਾਂ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਬਿਆਸ ਦਰਿਆ ਨੇ ਉਫਾਨ ਤੇ ਆ ਕੇ ਲੋਕਾਂ ਦਾ ਵੱਡਾ ਨੁਕਸਾਨ ਕਰਨਾ ਸ਼ੁਰੂ ਕੀਤਾ ਸੀ, ਜਿਸ ਤੋਂ ਬਾਅਦ ਵੱਡੇ ਪੱਧਰ ਦੇ ਉੱਪਰ ਪਿੰਡਾਂ ਦਾ ਨੁਕਸਾਨ ਹੋਇਆ, ਕਈ ਕਈ ਫੁੱਟ ਪਾਣੀ ਭਰ ਕੇ ਗਿਆ। ਤੇ ਉਸ ਤੋਂ ਬਾਅਦ ਦਵਿੰਦਰਾ, ਤਸਵੀਰਾਂ ਜ਼ਰੂਰ ਦਿਖਾਈਆਂ ਜਾਣ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਦਾ ਮਾਹੌਲ ਬਣਦਾ ਜਾ ਰਿਹਾ, ਪਾਣੀ ਦੀਆਂ ਛੱਲਾਂ ਦੇਖ ਸਕਦੇ ਹੋ, ਪਾਣੀ ਦੀ ਸਪੀਡ ਚੈੱਕ ਕਰੋ। ਦਵਿੰਦਰਾ, ਤਸਵੀਰਾਂ ਨੂੰ ਜ਼ੂਮ ਕਰਕੇ ਦਿਖਾਇਆ ਜਾਵੇ, ਪਾਣੀ ਦੀ ਤੁਸੀਂ ਸਪੀਡ ਚੈੱਕ ਕਰੋ, ਕਿੰਨੀ ਸਪੀਡ ਦੇ ਨਾਲ ਇਹ ਪਿੱਛੋਂ ਪਾਣੀ ਜੋ ਹੈ ਆ ਰਿਹਾ। ਪੌਂਗ ਡੈਮ ਤੋਂ ਲਗਾਤਾਰ ਪਾਣੀ ਦਾ ਵਹਾਅ ਛੱਡਿਆ ਜਾ ਰਿਹਾ, ਜਿਸ ਤੋਂ ਬਾਅਦ ਦੇਖ ਸਕਦੇ ਹੋ ਕਿ ਬਿਆਸ ਦਰਿਆ ਉਫਾਨ ਤੇ ਵਗਦਾ ਹੋਇਆ ਨਜ਼ਰ ਆ ਰਿਹਾ। ਉੱਪਰ ਦੀ ਮੀਂਹ ਵੀ ਕਹਿ ਸਕਦੇ ਹਾਂ ਕਿ ਰਿਕਾਰਡ ਤੋੜ ਮੀਂਹ ਪੈ ਸਕਦਾ, ਕਿਉਂਕਿ ਜਦੋਂ ਮੌਸਮ ਵਿਭਾਗ ਦੇ ਵੱਲੋਂ ਵੀ ਇਸ ਨੂੰ ਲੈ ਕੇ ਪਹਿਲਾਂ ਹੀ ਅਲਰਟ ਜਾਰੀ ਕੀਤਾ ਗਿਆ ਸੀ, ਰੈੱਡ ਅਲਰਟ ਪੰਜਾਬ ਦੇ ਵਿੱਚ ਜਾਰੀ ਕੀਤਾ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਚੌਵੀ ਘੰਟੇ ਕਾਫੀ ਭਾਰੀ ਹੋ ਸਕਦੇ ਨੇ। ਤਾਂ ਉੱਥੇ ਹੀ ਦੇਖ ਸਕਦੇ ਹੋ ਕਿ ਕਿੰਨਾ ਜ਼ਬਰਦਸਤ ਤਰੀਕੇ ਦਾ ਮੀਂਹ ਵੀ ਨਾਲ ਨਾਲ ਪੈਂਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਮੀਂਹ ਨੇ ਕਹਿ ਸਕਦੇ ਹਾਂ ਕਿ ਲੋਕਾਂ ਦੀ ਤੌਬਾ ਕਰਾਈ ਹੋਈ ਆ। ਮੀਂਹ ਦੀ ਸਪੀਡ ਤੁਸੀਂ ਚੈੱਕ ਕਰੋ, ਕਿੰਨੀ ਜ਼ਿਆਦਾ ਸਪੀਡ ਦੇ ਵਿੱਚ ਇਹ ਮੀਂਹ ਪੈਂਦਾ ਹੋਇਆ ਦਿਖਾਈ ਦੇ ਰਿਹਾ, ਜਿਸ ਕਰਕੇ ਲਗਾਤਾਰ ਇਹ ਪਾਣੀ ਦਾ ਫਲੋ ਹੋਰ ਜ਼ਿਆਦਾ ਵਾਧਾ ਨਜ਼ਰ ਆ ਰਿਹਾ ਬਿਆਸ ਦਰਿਆ ਦੇ ਵਿੱਚ। ਤਸਵੀਰਾਂ ਤੁਹਾਡੇ ਨਾਲ ਇਸ ਵੇਲੇ pro punjab tv ਤੇ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੜਾ ਹੀ ਭਿਅੰਕਰ ਰੂਪ ਇਸ ਬਿਆਸ ਦਰਿਆ ਦਾ ਦੇਖ ਸਕਦੇ ਹੋ ਕਿ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ, ਤੇ ਉਸ ਤੋਂ ਬਾਅਦ ਨਾਲ ਨਾਲ ਮੀਂਹ ਵੀ ਲਗਾਤਾਰ ਜ਼ਬਰਦਸਤ ਤਰੀਕੇ ਦਾ ਪੈਂਦਾ ਹੋਇਆ ਦਿਖਾਈ ਦੇ ਰਿਹਾ। ਦਵਿੰਦਰ, ਉਹ ਤਸਵੀਰਾਂ ਨੂੰ ਜ਼ੂਮ ਜ਼ੂਮ ਕਰਕੇ ਜ਼ਰੂਰ ਦਿਖਾਇਆ ਜਾਵੇ। ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਤੁਸੀਂ ਚੈੱਕ ਕਰੋ, ਕਿੰਨਾ ਜ਼ਿਆਦਾ ਵਹਾਅ ਪਾਣੀ ਦਾ, ਕਿੰਨਾ ਜ਼ਿਆਦਾ ਸਪੀਡ ਪਾਣੀ ਦੀ ਹੈ। ਤੇ ਨਾਲ ਨਾਲ ਇੱਥੇ ਕੁਝ ਲੋਕ ਵੀ ਨੇ, ਉਹਨਾਂ ਦੇ ਨਾਲ ਵੀ ਥੋੜੇ ਸਮੇਂ ਦੇ ਵਿੱਚ ਗੱਲਬਾਤ ਕਰਾਂਗੇ ਕਿ ਕਿੰਨੀ ਵੱਡੀ ਮਾਰ ਇਹਨਾਂ ਪਿੰਡਾਂ ਦੇ ਵਿੱਚ ਬਿਆਸ ਦਰਿਆ ਮਾਰਦਾ ਹੋਇਆ ਨਜ਼ਰ ਆ ਰਿਹਾ। ਇੱਕ ਵਾਰ ਤੁਸੀਂ ਤਸਵੀਰਾਂ ਜੋ ਹੈ ਇੱਕ ਵਾਰ ਪੂਰੀਆਂ ਦੇਖੋ ਕਿ ਕਿੰਨੀ ਵੱਡੀ ਪੱਧਰ ਦੇ ਉੱਪਰ ਇਹ ਬਿਆਸ ਦਰਿਆ ਉਫਾਨ ਤੇ ਵਗਦਾ ਹੋਇਆ ਨਜ਼ਰ ਆ ਰਿਹਾ। ਤੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਹੈ, ਦੇਖ ਸਕਦੇ ਹੋ ਕਿ ਕੰਢਿਆਂ ਦੇ ਉੱਪਰ ਵੀ ਕਿਵੇਂ ਖੋਰਾ ਲੱਗਦਾ ਹੋਇਆ ਨਜ਼ਰ ਆ ਰਿਹਾ। ਦਵਿੰਦਰ, ਆਹ ਤਸਵੀਰਾਂ ਨੂੰ ਜ਼ੂਮ ਕਰਕੇ ਦਿਖਾਇਆ ਜਾਵੇ। ਦੇਖ ਸਕਦੇ ਹੋ ਕਿ ਜੋ ਕੰਢੇ ਨੇ ਬਿਆਸ ਦਰਿਆ ਦੇ, ਉਸ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਅੰਦਰੋਂ ਪੋਲ ਪੈਂਦੀ ਹੋਈ, ਖੋਲ ਪੈਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕਿਤੇ ਨਾ ਕਿਤੇ ਬਿਆਸ ਦਰਿਆ ਆਪਣੇ ਦੇ ਵਿੱਚ। ਤਾਂ ਕੰਢਿਆਂ ਦੀਆਂ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਬਿਆਸ ਦਰਿਆ ਕੰਢਿਆਂ ਨੂੰ ਖੋਰਾ ਲਾਉਂਦਾ ਹੋਇਆ ਨਜ਼ਰ ਆ ਰਿਹਾ। ਇਹਨਾਂ ਕੰਢਿਆਂ ਦੇ ਵਿੱਚ ਕਿਵੇਂ ਪੋਲ ਪੈਂਦੀ ਹੋਈ ਨਜ਼ਰ ਆ ਰਹੀ ਹੈ। ਕਿਸੇ ਵੇਲੇ ਵੀ ਇਹ ਢਿੱਗਾਂ ਜੋ ਹੈ ਬਿਆਸ ਦਰਿਆ ਦੇ ਵਿੱਚ ਸਮਾ ਸਕਦੀਆਂ ਨੇ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖੋ, ਜਿੱਥੇ ਅਸੀਂ ਖੜੇ ਹਾਂ ਉੱਥੇ ਪਾਣੀ ਦੀਆਂ ਛੱਲਾਂ ਦੇਖ ਸਕਦੇ ਹੋ ਕਿਵੇਂ ਬਾਹਰ ਨੂੰ ਜੋ ਹੈ ਕਿੰਨੀ ਰਫ਼ਤਾਰ ਦੇ ਨਾਲ, ਜਿਵੇਂ ਕਿਸੇ ਜੋ ਹੈ ਸਮੁੰਦਰ ਦੇ ਵਿੱਚੋਂ ਸੁਨਾਮੀ ਲਹਿਰਾਂ ਉੱਠਦੀਆਂ ਹੁੰਦੀਆਂ ਨੇ, ਉਸ ਤਰੀਕੇ ਦੇ ਨਾਲ ਇਹ ਲਹਿਰਾਂ ਜੋ ਹੈ ਬਾਹਰ ਪੈਰਾਂ ਤੇ ਆ ਵੱਜ ਰਹੀਆਂ। ਨਾਲ ਨਾਲ ਇੱਥੇ ਮੌਕੇ ਤੇ ਸਾਡੇ ਕੁਝ ਲੋਕ ਵੀ ਮੌਜੂਦ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਲੋਕਲ ਹੋ ਤੁਸੀਂ ਇੱਥੇ?
ਹਾਂਜੀ ਹਾਂਜੀ, ਲੋਕਲ ਆ ਭਾਜੀ।
ਠੀਕ ਹੈ ਜੀ। ਕਿਸ ਤਰੀਕੇ ਦੇ ਨਾਲ ਜਿਸੇ ਪਾਣੀ ਜੋ ਚੜ੍ਹ ਕੇ ਆ ਰਿਹਾ, ਕਿੰਨੀ ਵੱਡੀ ਮਾਰ ਇਸ ਦੇ ਵੱਲੋਂ ਮਾਰੀ ਜਾ ਰਹੀ ਆ ਬਿਆਸ ਦਰਿਆ?
ਬਹੁਤ ਜ਼ਿਆਦਾ ਵੱਡੀ ਮਾਰ ਪੈਂਦੀ ਆ। ਜਿਹੜਾ ਇਹ ਪਾਣੀ ਆ, ਇਹ ਸੁਨਾਮੀ ਦਾ ਗੱਲ ਬਹੁਤ ਵਧੀਆ ਗੱਲ ਕੀਤੀ ਤੁਸੀਂ, ਇਹ ਸੁਨਾਮੀ ਤੋਂ ਵੀ ਉੱਪਰ ਹੋ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਇੱਕ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਜਾਂਦੀ ਆ ਵੀ ਜਿੰਨਾ ਹੋ ਸਕੇ ਹੈਲਪ ਕੀਤੀ ਜਾਵੇ। ਜਿਹੜੇ ਅਹ, ਅਹ, ਦਰਿਆ ਦੇ ਨਾਲ ਨਾਲ ਜਿਹੜੇ ਪਿੰਡ ਲੱਗਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਕਿੰਨੇ ਕੁ ਪਿੰਡ ਨੇ ਜਿਹੜੇ ਇਸ ਬਿਆਸ ਦਰਿਆ ਦੇ ਨੁਕਸਾਨ ਦੇ ਹੇਠ ਆ ਗਏ ਨੇ?
ਇਹ ਅੱਠ ਨੌ ਪਿੰਡ ਵਾ ਜਿਹੜੇ ਜਿਨ੍ਹਾਂ ਦੇ ਵਿੱਚ ਵਜ਼ੀਰ ਭੁੱਲਰ, ਆਪਣਾ ਅਹ, ਕੋਟ ਮੁਤਾਬ ਹੋ ਗਿਆ, ਜਿਹੜੇ ਨਾਲ ਨਾਲ ਪਿੰਡ ਲੱਗਦੇ ਆ, ਇਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕਿੰਨੇ ਕਿੰਨੇ ਫੁੱਟ ਪਾਣੀ ਚੜਿਆ ਹੋਇਆ ਇਹਨਾਂ ਪਿੰਡਾਂ ਦੇ ਵਿੱਚ?
ਇਹਨਾਂ ਦੇ ਪਾਣੀ ਦੀ ਤਾਂ ਲਹਿਰ ਤਾਂ ਤੁਸੀਂ ਦਸ ਫੁੱਟ ਦੀ ਗੱਲ ਕਰ ਰਹੇ ਹੋ, ਫੁੱਟ ਤਾਂ ਬਹੁਤ ਜ਼ਿਆਦਾ ਪਾਣੀ ਜੀ।
ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਉਫਾਨ ਤੇ ਬਿਆਸ ਦਰਿਆ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਜੋ ਆਸੇ-ਪਾਸੇ ਦੇ ਇਸ ਦੇ ਨਾਲ ਲੱਗਦੇ ਪਿੰਡ ਨੇ ਉਹਨਾਂ ਦੇ ਵਿੱਚ ਵੀ ਇਹ ਵੱਡੀ ਮਾਰ ਮਾਰਦਾ ਹੋਇਆ ਨਜ਼ਰ ਆ ਰਿਹਾ। ਪਾਣੀ ਦੀ ਤੁਸੀਂ ਸਪੀਡ ਚੈੱਕ ਕਰੋ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਸਪੀਡ ਦੇਖ ਕੇ। ਦਵਿੰਦਰੋ, ਤਸਵੀਰਾਂ ਦਿਖਾਈਆਂ ਜਾਣ ਕਿਸ ਤਰੀਕੇ ਦੇ ਨਾਲ ਦਰਖਤਾਂ ਨੂੰ ਚੀਰਦਾ ਹੋਇਆ ਪਾਣੀ ਜੋ ਹੈ ਇਸ ਤਰੀਕੇ ਦੇ ਨਾਲ ਇਸ ਬਿਆਸ ਦਰਿਆ ਦੇ ਵਿੱਚ ਵਹਿੰਦਾ ਹੋਇਆ ਨਜ਼ਰ ਆ ਰਿਹਾ। ਬੜੀਆਂ ਹੀ ਖੌਫਨਾਕ ਤਰੀਕੇ ਦੀਆਂ ਇਹ ਤਸਵੀਰਾਂ ਕਹਿ ਸਕਦੇ ਹਾਂ, ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਵੱਡਾ ਹੋਰ ਵੀ ਖਤਰਾ ਇਹਨਾਂ ਪਿੰਡਾਂ ਦੇ ਲਈ ਸਾਬਿਤ ਹੋ ਸਕਦਾ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਬਿਆਸ ਦਰਿਆ ਦੇ ਆਸੇ ਵਾਲੇ ਆਸੇ-ਪਾਸੇ ਵਾਲੇ ਜੋ ਪਿੰਡ ਨੇ ਉਹ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਣ, ਕਿਉਂਕਿ ਜਿਸ ਤਰੀਕੇ ਦੇ ਨਾਲ ਪੌਂਗ ਡੈਮ ਤੋਂ ਲਗਾਤਾਰ ਹਜ਼ਾਰਾਂ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਤੇ ਇਸ ਵੇਲੇ ਦੋ ਲੱਖ ਪੈਂਤੀ ਹਜ਼ਾਰ ਜੋ ਹੈ ਕਿਊਸਿਕ ਪਾਣੀ ਇਸ ਬਿਆਸ ਦਰਿਆ ਦੇ ਵਿੱਚ ਵਗ ਰਿਹਾ ਤੇ ਉਸ ਤੋਂ ਬਾਅਦ ਲਗਾਤਾਰ ਪੌਂਗ ਡੈਮ ਤੋਂ ਰਿਲੀਜ਼ ਪਾਣੀ ਕੀਤਾ ਜਾ ਰਿਹਾ, ਜਿਸ ਦੇ ਕਰਕੇ ਲਗਾਤਾਰ ਬਿਆਸ ਦਰਿਆ ਦੇ ਵਿੱਚ ਇਹ ਪਾਣੀ ਦਾ ਪੱਧਰ ਵੀ ਵੱਧ ਰਿਹਾ ਤੇ ਨਾਲ ਨਾਲ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੀਂਹ ਪੈ ਰਿਹਾ ਤੇ ਉਸ ਤੋਂ ਬਾਅਦ ਤੁਸੀਂ ਆਪ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵੇਲੇ ਸਥਿਤੀ ਕੀ ਬਣੀ ਹੋਈ ਹੈ। ਦੇਖ ਸਕਦੇ ਹੋ ਕਿ ਬਾਹਰ ਕਿਵੇਂ ਛੱਲਾਂ ਕਿੰਨੀ ਕਿੰਨੀ ਜ਼ੋਰ ਦੇ ਨਾਲ ਜੋ ਹੈ ਇਸ ਦਰਿਆ ਦੇ ਵਿੱਚੋਂ ਬਾਹਰ ਕਿੰਨੀ ਬਾਹਰ ਤੱਕ ਕਿਸ ਤਰੀਕੇ ਦੇ ਨਾਲ ਇਹ ਛੱਲਾਂ ਆਉਂਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਬਿਆਸ ਦਰਿਆ ਦਾ ਬੜਾ ਹੀ ਖੌਫਨਾਕ ਇਹ ਰੂਪ ਹੈ। ਹਾਲਾਂਕਿ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਮਾਰ ਜੇਕਰ ਮਾਰੀ ਤਾਂ ਬਿਆਸ ਦਰਿਆ ਦੇ ਵੱਲੋਂ ਮਾਰੀ ਗਈ, ਜਿੱਥੇ ਕਈ ਪਿੰਡਾਂ ਨੂੰ ਤਬਾਹ ਇਸ ਬਿਆਸ ਦਰਿਆ ਨੇ ਕੀਤਾ ਤੇ ਉਸ ਤੋਂ ਬਾਅਦ ਹੁਣ ਫਿਰ ਤੋਂ ਇਹ ਉਫਾਨ ਤੇ ਚੱਲ ਰਿਹਾ ਤੇ ਵੱਡੀ ਕਹਿ ਸਕਦੇ ਹਾਂ ਕਿ ਤਬਾਹੀ ਮਚਾਉਣ ਦੀ ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਤਬਾਹੀ ਮਚ ਸਕਦੀ ਹੈ। ਜਿਸ ਤਰੀਕੇ ਦੇ ਨਾਲ ਪਾਣੀ ਦਾ ਫਲੋ ਆ ਰਿਹਾ, ਜਿਸ ਤਰੀਕੇ ਦੇ ਨਾਲ ਪੌਂਗ ਡੈਮ ਤੋਂ ਲਗਾਤਾਰ ਹਜ਼ਾਰਾਂ ਕਿਊਸਿਕ ਰੋਜ਼ਾਨਾ ਪਾਣੀ ਛੱਡਿਆ ਜਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਨੁਕਸਾਨ ਵੀ ਕਿਤੇ ਨਾ ਕਿਤੇ ਲੋਕਾਂ ਦਾ ਹੋ ਸਕਦਾ। ਤਾਂ ਤੁਸੀਂ ਵੀ ਅਰਦਾਸ ਜ਼ਰੂਰ ਕਰੋ ਕਿ ਪੰਜਾਬ ਤੇ ਹੋਰ ਤਬਾਹੀ ਨਾ ਮਚੇ। ਜਿਸ ਤਰੀਕੇ ਦੇ ਨਾਲ ਪਹਿਲਾਂ ਹੀ ਕਈ ਕਹਿ ਸਕਦੇ ਹਾਂ ਕਿ ਢਾਈ ਲੱਖ ਤੋਂ ਜ਼ਿਆਦਾ ਲੋਕ ਇਸ ਹੜ੍ਹ ਦੀ ਚਪੇਟ ਦੇ ਵਿੱਚ ਆ ਗਏ ਨੇ, ਤਾਂ ਕਿਤੇ ਨਾ ਕਿਤੇ ਪੀੜ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਪਾਣੀ ਆ ਰਿਹਾ ਤੇ ਕਿਸ ਤਰੀਕੇ ਦੇ ਨਾਲ ਨੱਕੋ ਨੱਕ ਭਰਿਆ ਹੋਇਆ ਇਹ ਸਤਲੁਜ ਦਰਿਆ ਵਗਦਾ ਹੋਇਆ ਦਿਖਾਈ ਦੇ ਰਿਹਾ। ਅੱਗੇ ਜਾ ਕੇ ਹਰੀਕੇ ਪੱਤਣ ਤੱਕ ਇਸਨੇ ਜੋ ਹੈ ਮਾਰ ਮਾਰਨੀ ਹੈ। ਜੇਕਰ ਇਸੇ ਤਰੀਕੇ ਦੇ ਨਾਲ ਇਸ ਦੇ ਵਿੱਚ ਇਹ ਫਲੋ ਪਾਣੀ ਦਾ ਵਗਦਾ ਰਿਹਾ, ਪਾਣੀ ਦਾ ਪੱਧਰ ਇਸੇ ਤਰੀਕੇ ਦੇ ਨਾਲ ਵਧਦਾ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਵੱਡਾ ਨੁਕਸਾਨ ਇਸ ਇਲਾਕੇ ਦਾ ਹੋ ਸਕਦਾ। ਜਿਹੜੇ ਸਤਲੁਜ ਦਰਿਆ ਦੇ ਆਸ-ਪਾਸ ਇਲਾਕੇ ਵਸਦੇ ਨੇ, ਪਿੰਡ ਵਸਦੇ ਨੇ, ਉਹਨਾਂ ਦਾ ਵੱਡੇ ਪੱਧਰ ਦੇ ਉੱਪਰ ਨੁਕਸਾਨ ਕਿਤੇ ਨਾ ਕਿਤੇ ਹੋ ਸਕਦਾ, ਕਿਉਂਕਿ ਪਾਣੀ ਦਾ ਵਹਾਅ ਤੁਸੀਂ ਦੇਖੋ, ਪਾਣੀ ਦਾ ਪੱਧਰ ਤੁਸੀਂ ਦੇਖੋ ਕਿੰਨਾ ਨੱਕੋ ਨੱਕ ਭਰ ਕੇ ਸਤਲੁਜ ਦਰਿਆ ਵਹਿੰਦਾ ਹੋਇਆ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦਿੰਦਾ ਹੋਵੇਗਾ। ਥੋੜਾ ਸਮਾਂ ਪਹਿਲਾਂ ਇਹ ਜੋ ਹੈ ਪੱਧਰ ਕਾਫੀ ਨੀਵਾਂ ਦੱਸਿਆ ਜਾ ਰਿਹਾ ਸੀ, ਪਰ ਹੁਣ ਇੱਕੋ ਦਮ ਪਿੱਛੋਂ ਜਦੋਂ ਪਾਣੀ ਛੱਡਿਆ ਗਿਆ ਤਾਂ ਉਸ ਤੋਂ ਬਾਅਦ ਪਾਣੀ ਦੇਖ ਸਕਦੇ ਹੋ ਕਿੰਨਾ ਉੱਪਰ ਤੱਕ ਉਫਾਨ ਤੇ ਚੱਲਦਾ ਹੋਇਆ ਸਤਲੁਜ ਦਰਿਆ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਈ ਦਿੰਦਾ ਹੋਵੇਗਾ। ਹਰੀਕੇ ਪੱਤਣ ਤੱਕ ਇਸਨੇ ਅੱਗੇ ਜਾ ਕੇ ਮਾਰ ਕਰਨੀ ਹੈ ਜੇਕਰ ਇਹ ਇਸੇ ਤਰੀਕੇ ਦੇ ਨਾਲ ਚੜ੍ਹ ਕੇ ਪਾਣੀ ਇਸ ਦੇ ਵਿੱਚ ਆਉਂਦਾ ਰਿਹਾ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਪੈ ਰਹੇ ਨੇ, ਪਹਾੜਾਂ ਦੇ ਵਿੱਚ ਮੀਂਹ ਪੈ ਰਹੇ ਨੇ ਤੇ ਉੱਥੇ ਪੰਜਾਬ ਦੇ ਵਿੱਚ ਵੀ ਮੀਂਹਾਂ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਵੱਡਾ ਰੈੱਡ ਅਲਰਟ ਤੱਕ ਜਾਰੀ ਕਰ ਦਿੱਤਾ ਗਿਆ। ਲਗਾਤਾਰ ਬਾਰਿਸ਼ਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਤੇ ਉੱਥੇ ਹੀ ਹੁਣ ਤੁਸੀਂ ਸਤਲੁਜ ਦਰਿਆ ਦਾ ਜੋ ਫਲੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸਤਲੁਜ ਦਰਿਆ ਵਹਿੰਦਾ ਹੋਇਆ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਵੱਡਾ ਸੰਕਟ ਕਹਿ ਸਕਦੇ ਹਾਂ ਪੰਜਾਬ ਤੇ ਇੱਕ ਹੋਰ ਵੱਡਾ ਸੰਕਟ ਇਹ ਸਤਲੁਜ ਦਰਿਆ ਪੈਦਾ ਕਰ ਸਕਦਾ, ਜਿਸ ਤਰੀਕੇ ਦੇ ਨਾਲ ਇਸ ਦੇ ਵਿੱਚ ਹੁਣ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ, ਕਿਉਂਕਿ ਥੋੜਾ ਸਮਾਂ ਪਹਿਲਾਂ ਇਹ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਨਹੀਂ ਸੀਗਾ, ਹੁਣ ਇੱਕੋ ਦਮ ਜ਼ਿਆਦਾ ਪਾਣੀ ਆਉਣ ਕਰਕੇ ਦੇਖ ਸਕਦੇ ਹੋ ਕਿ ਨੱਕੋ ਨੱਕ ਇਹ ਭਰਿਆ ਹੋਇਆ ਸਤਲੁਜ ਦਰਿਆ ਵਹਿੰਦਾ ਹੋਇਆ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲਈ ਵੱਡਾ ਖਤਰਾ ਵੀ ਸਾਬਿਤ ਹੋ ਸਕਦਾ। ਜਿਸ ਤਰੀਕੇ ਦੇ ਨਾਲ ਪਹਿਲਾਂ ਰਾਵੀ ਤੇ ਬਿਆਸ ਦਰਿਆ ਨੇ ਕਾਫੀ ਤਬਾਹੀ ਮਚਾਈ ਆ, ਉੱਥੇ ਕਿਤੇ ਨਾ ਕਿਤੇ ਹੁਣ ਸਤਲੁਜ ਤੇ ਘੱਗਰ ਵੀ ਜੋ ਉਫਾਨ ਤੇ ਚੱਲ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਦੇ ਲਈ ਵੱਡਾ ਖਤਰਾ ਸਾਬਿਤ ਹੋ ਸਕਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜੀਆਂ ਹੀ ਡਰਾਵਣੀਆਂ ਤਸਵੀਰਾਂ ਸਤਲੁਜ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਨੱਕੋ ਨੱਕ ਭਰ ਕੇ ਪੂਰੇ ਉਫਾਨ ਤੇ ਇਸ ਵੇਲੇ ਸਤਲੁਜ ਵਹਿੰਦਾ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ, ਜਿੱਥੇ ਵੀ ਤੁਹਾਨੂੰ ਨਜ਼ਰ ਤੁਹਾਡੀ ਜਾਰੀ ਹੋਵੇਗੀ ਕੈਮਰੇ ਦੀ ਤਾਂ ਚਾਰੇ ਪਾਸੇ ਪਾਣੀ ਹੀ ਪਾਣੀ ਤੁਹਾਨੂੰ ਦਿਖਾਈ ਦਿੰਦਾ ਹੋਵੇਗਾ। ਪਾਣੀ ਦੀ ਸਪੀਡ ਤੁਸੀਂ ਚੈੱਕ ਕਰੋ। ਉੱਥੇ ਇੱਥੇ ਲੋਕ ਵੀ ਕੁਝ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪਾਣੀ ਦਾ ਪੱਧਰ ਦੇਖਦੇ ਹੀ ਦੇਖਦੇ ਕੁਝ ਸਮੇਂ ਦੇ ਵਿੱਚ ਇੰਨਾ ਜ਼ਿਆਦਾ ਵੱਧ ਗਿਆ। ਤੇ ਇੱਧਰ ਸਾਡੇ ਨਾਲ ਇੱਕ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹ ਕੀ ਕਹਿੰਦੇ ਨੇ ਇਸ ਬਾਰੇ। ਬਾਈ ਜੀ, ਲੋਕਲ ਹੋ ਤੁਸੀਂ ਇੱਥੇ?
ਹਾਂਜੀ ਹਾਂਜੀ, ਅਸੀਂ ਜਲੰਧਰ ਬਾਈਪਾਸ ਸੀ, ਜੱਸੀਆਂ ਰੋਡ।
ਅੱਛਾ ਅੱਛਾ ਜੀ, ਅੱਛਾ ਜੀ। ਅੱਜ ਇਸ ਤਰੀਕੇ ਦੇ ਨਾਲ ਹੁਣ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜ਼ਿਆਦਾ ਵਧਿਆ, ਪਹਿਲਾਂ ਇਸ ਤਰੀਕੇ ਦੇ ਨਾਲ ਚੱਲਦਾ ਸੀ ਕਿ ਹੁਣੇ ਵਧਿਆ ਇਹ?
ਨਹੀਂ, ਇਹ ਅੱਜ ਤੋਂ ਹੀ ਛੇ ਸੱਤ ਦਿਨ ਪਹਿਲੇ ਅਸੀਂ ਦੇਖ ਕੇ ਗਏ ਸੀ, ਇਹ ਦੋ ਚਾਰ ਹੀ ਸੀ ਪੌੜੀਆਂ ਥੱਲੇ ਸੀ ਪਾਣੀ ਬਹੁਤ ਜ਼ਿਆਦਾ।
ਅੱਛਾ, ਠੀਕ ਹੈ,
ਤੇ ਜਦੋਂ ਹੁਣ ਟੀਵੀ 'ਚ ਦੇਖਦੇ ਪਏ ਕਿ ਪਾਣੀ ਵਧੀ ਆ ਰਿਹਾ ਵਾ ਬਹੁਤ ਜ਼ਿਆਦਾ, ਤੇ ਉੱਧਰ ਵੀ ਖਤਰੇ ਨੂੰ ਬਹੁਤ ਜ਼ਿਆਦਾ ਉਹ ਡਰ ਹੋਇਆ ਪਿਆ ਵਾ।
ਠੀਕ ਹੈ ਜੀ, ਠੀਕ ਹੈ ਜੀ,
ਇਸ ਕਰਕੇ ਮੈਂ ਹੁਣ ਸਵੇਰੇ ਸਵੇਰੇ ਦੇਖਣ ਆਇਆ ਇੱਧਰਲੇ ਪਾਸੇ ਕੀ ਇੱਧਰ ਹਾਲਾਤ ਚੱਲਦਾ ਪਿਆ ਵਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਕਿੰਨੇ ਕਿੰਨੇ ਕੁ ਪਿੰਡਾਂ ਨੂੰ ਮਾਰ ਕਰੂਗਾ ਜੇ ਜੇਕਰ ਇਸੇ ਤਰੀਕੇ ਦੇ ਨਾਲ ਇਹ ਚੜ੍ਹ ਕੇ ਚੱਲਿਆ?
ਇੱਧਰ ਬਹੁਤ ਬਹੁਤ ਨੁਕਸਾਨ ਹੋ ਜਾਣਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੋ ਜੂ।
ਅੱਛਾ, ਦੋ ਹਜ਼ਾਰ ਤੇਈ ਦੇ ਵਿੱਚ ਵੀ ਨੁਕਸਾਨ ਹੋਇਆ ਸੀਗਾ ਸਤਲੁਜ ਨਾਲ?
ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਇਆ ਸੀ ਜੀ।
ਅਠਾਰਾਂ ਦੇ ਉੱਨੀ ਦੇ ਵਿੱਚ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਰਾ ਡੁੱਬਿਆ ਪਿਆ ਸੀ ਏਰੀਆ।
ਅੱਛਾ ਜੀ,
ਇੱਧਰ ਸ਼ਨੀਗਾਂਵ ਸਾਰਾ, ਇੱਧਰ ਫਲੋਰ ਵਾਲੀ ਸਾਈਡ ਇਹ ਸਾਰਾ ਡੁੱਬਿਆ ਹੋਇਆ ਸੀ ਏਰੀਆ।
ਅੱਛਾ,
ਤੇ ਮੇਰੇ ਹਿਸਾਬ ਨਾਲ ਇਹ ਅਠਾਸੀ ਵਾਲਾ ਹੀ ਉਹ ਸਿਸਟਮ ਚੱਲਦਾ ਪਿਆ ਜੀ, ਅਠਾਸੀ ਵਾਲਾ ਹੀ ਵਰਤੂਗਾ।
ਠੀਕ ਹੈ। ਤੁਸੀਂ ਕਹਿ ਤੁਹਾਡੇ ਕਹਿਣ ਦਾ ਮਤਲਬ ਵੀ ਅਠਾਸੀ ਵਾਂਗ ਇਸ ਤਰੀਕੇ ਦੇ ਨਾਲ ਜਿਵੇਂ ਇਹ ਚੱਲ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਠਾਸੀ ਵਾਂਗ ਮਾਰ ਕਰ ਸਕਦਾ ਸਤਲੁਜ।
ਕਰ ਸਕਦਾ ਜੀ, ਕਰ ਸਕਦਾ ਪੂਰਾ।
ਅੱਛਾ,
ਉਹ ਜ਼ੋਰ ਸ਼ੋਰ ਤੇ ਮੀਂਹ ਆ, ਬਰਸਾਤਾਂ ਹਟ ਨਹੀਂ ਰਹੀਆਂ, ਪਹਾੜ 'ਚ ਮੀਂਹ ਪੈ ਰਿਹਾ ਵਾ, ਉਹਦੇ ਕਰਕੇ ਜ਼ਿਆਦਾ ਨੁਕਸਾਨ ਹੋ ਰਿਹਾ ਵਾ, ਪਾਣੀ ਜ਼ਿਆਦਾ ਆ ਰਿਹਾ ਜੀ।
ਠੀਕ ਹੈ। ਤਾਂ ਬਿਲਕੁਲ ਇੱਕ ਵਾਰ ਤਸਵੀਰ ਤੁਸੀਂ ਦੁਬਾਰਾ ਚੈੱਕ ਕਰੋ ਕਿਸ ਤਰੀਕੇ ਦੇ ਨਾਲ ਸਤਲੁਜ ਉਫਾਨ ਤੇ ਚੱਲ ਰਿਹਾ। ਤਾਂ ਲੋਕਾਂ ਦਾ ਵੀ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਅਠਾਸੀ ਦੇ ਵਿੱਚ ਸਤਲੁਜ ਨੇ ਵੱਡੀ ਮਾਰ ਮਾਰੀ ਸੀ, ਉਸੇ ਤਰੀਕੇ ਦੇ ਨਾਲ ਅੱਜ ਇਸ ਇਸ ਵਾਰ ਵੀ ਜੋ ਹੈ ਸਤਲੁਜ ਵੱਡੀ ਮਾਰ ਮਾਰ ਸਕਦਾ, ਕਿਉਂਕਿ ਦੇਖ ਸਕਦੇ ਹੋ ਕਿ ਜਿਵੇਂ ਪਿੱਛੋਂ ਪਾਣੀ ਲਗਾਤਾਰ ਛੱਡਿਆ ਜਾ ਰਿਹਾ, ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਉਸ ਤੋਂ ਬਾਅਦ ਇਹ ਸਤਲੁਜ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਰਾਵੀ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਤੇ ਬਿਆਸ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਪੰਜਾਬ ਦੇ ਦਰਿਆ ਜੋ ਨੇ ਇਸ ਵੇਲੇ ਪੂਰੇ ਨੱਕੋ ਨੱਕ ਭਰ ਕੇ ਵਗਦੇ ਹੋਏ ਦਿਖਾਈ ਦੇ ਰਹੇ ਨੇ। ਤੇ ਉੱਥੇ ਹੀ ਹੁਣ ਸਤਲੁਜ ਦੀ ਜੇਕਰ ਗੱਲ ਕਰੀਏ, ਸੋ ਜਿਸ ਤਰੀਕੇ ਦੇ ਨਾਲ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਵੀ ਪੈ ਰਹੇ ਨੇ ਤੇ ਉੱਥੇ ਹੀ ਹੁਣ ਦਰਿਆਵਾਂ ਦਾ ਪੱਧਰ ਵੀ ਲਗਾਤਾਰ ਵਾਧਾ ਜਾ ਰਿਹਾ, ਕਿਉਂਕਿ ਜੇਕਰ ਪਿਛਲੇ ਦਰਿਆਵਾਂ ਦੀ ਗੱਲ ਕਰ ਲਈਏ ਰਾਵੀ ਤੇ ਬਿਆਸ ਦੀ, ਉਸ ਦੇ ਨਾਲ ਵੱਡੇ ਪੱਧਰ ਦੇ ਉੱਪਰ ਤਬਾਹੀ ਹੋਈ ਆ, ਜਿਸ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਇਹਨਾਂ ਹੜ੍ਹਾਂ ਦੇ ਕਰਕੇ ਉਨੱਤੀ ਮੌਤਾਂ ਹੋ ਗਈਆਂ ਨੇ, ਤਿੰਨ ਲੋਕ ਲਾਪਤਾ ਵੀ ਹੋ ਗਏ ਨੇ ਤੇ ਵੱਡੇ ਪੱਧਰ ਦੇ ਉੱਪਰ ਬਾਰਾਂ ਜ਼ਿਲ੍ਹੇ ਉਸ ਕਹਿ ਸਕਦੇ ਹਾਂ ਕਿ ਹੜ੍ਹਾਂ ਦੀ ਮਾਰ ਦੇ ਵਿੱਚ ਉਹਨਾਂ ਦਰਿਆਵਾਂ ਦੇ ਕਰਕੇ ਆਏ ਤੇ ਨਾਲ ਹੀ ਨਾਲ ਢਾਈ ਲੱਖ ਤੋਂ ਜ਼ਿਆਦਾ ਲੋਕ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ, ਜਿੱਥੇ ਕਈ ਕਈ ਫੁੱਟ ਕਹਿ ਸਕਦੇ ਹਾਂ ਕਿ ਉਹਨਾਂ ਇਲਾਕਿਆਂ ਦੇ ਵਿੱਚ ਪਾਣੀ ਚੜਿਆ ਖੜਾ। ਮਾਝੇ ਦੀ ਗੱਲ ਕਰ ਲਈਏ, ਦੁਆਬੇ ਦੀ ਗੱਲ ਕਰ ਲਈਏ, ਤਾਂ ਹੁਣ ਕਿਤੇ ਨਾ ਕਿਤੇ ਮਾਲਵੇ ਦਾ ਵੀ ਵੱਡਾ ਹਿੱਸਾ ਇਸ ਹੜ੍ਹ ਦੇ ਸੰਕਟ ਦੇ ਵਿੱਚ ਇਹਨਾਂ ਤੇ ਖਤਰਾ ਮੰਡਰਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਘੱਗਰ ਤੇ ਇਹ ਸਤਲੁਜ ਦਰਿਆ ਚੜ੍ਹ ਕੇ ਵਗਦਾ ਹੋਇਆ ਨਜ਼ਰ ਆ ਰਿਹਾ ਤੇ ਕਿਤੇ ਨਾ ਕਿਤੇ ਵੱਡਾ ਸੰਕਟ ਕਹਿ ਸਕਦੇ ਹਾਂ ਕਿ ਇੱਕ ਹੋਰ ਪੰਜਾਬੀਆਂ ਦੇ ਲਈ ਖੜਾ ਹੋ ਸਕਦਾ। ਤਸਵੀਰਾਂ ਬੜੀਆਂ ਹੀ ਡਰਾ ਕੇ ਰੱਖ ਦੇਣ ਵਾਲੀਆਂ ਨੇ। ਮੈਂ ਦਵਿੰਦਰ ਨੂੰ ਕਹੂੰਗਾ ਕਿ ਦਵਿੰਦਰ, ਉਹ ਤਸਵੀਰਾਂ ਬਿਲਕੁਲ ਜ਼ੂਮ ਕਰਕੇ ਦਿਖਾਈਆਂ ਜਾਣ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲ ਦੇ ਨਾਲ ਖਹਿ ਕੇ ਪਾਣੀ ਦੀਆਂ ਲਹਿਰਾਂ ਕਿਸ ਤਰੀਕੇ ਦੇ ਨਾਲ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇੱਕ ਤਰੀਕੇ ਦੇ ਨਾਲ ਬੜੀਆਂ ਹੀ ਡਰਾਵਣੀਆਂ ਤਸਵੀਰਾਂ ਕਹਿ ਸਕਦੇ ਹਾਂ, ਕਿਉਂਕਿ ਵੱਡੇ ਪੱਧਰ ਤੇ ਕਿਹਾ ਜਾ ਰਿਹਾ ਕਿ ਹਰੀਕੇ ਪੱਤਣ ਤੱਕ ਇਹ ਜਦੋਂ ਮਾਰ ਕਰਦਾ ਸਤਲੁਜ ਤਾਂ ਹਰੀਕੇ ਪੱਤਣ ਤੱਕ ਮਾਰ ਕਰਦਾ, ਵੱਡੇ ਪੱਧਰ ਦੇ ਉੱਪਰ ਲੋਕਾਂ ਦਾ ਨੁਕਸਾਨ ਹੁੰਦਾ। ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਇਹ ਵੀ ਸ਼ੰਕਾ ਜਤਾਈ ਜਾ ਰਹੀ ਹੈ ਕਿ ਅਠਾਸੀ ਵਰਗੇ ਹਾਲਾਤ ਮੁੜ ਤੋਂ ਇਸ ਵਾਰ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਮੀਂਹ ਪੈ ਰਹੇ ਨੇ, ਮੀਂਹ ਹਟੇ ਨਹੀਂ ਰਹੇ, ਤਾਂ ਉਸ ਤੋਂ ਬਾਅਦ ਲਗਾਤਾਰ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ, ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਲੋਕਾਂ ਦਾ ਨੁਕਸਾਨ ਹੋ ਸਕਦਾ। ਮਾਲਵੇ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਦੁਆਬੇ ਤੇ ਮਾਝੇ ਦੇ ਵਿੱਚ ਵੱਡਾ ਨੁਕਸਾਨ ਹੋਇਆ। ਕਿਸ ਤਰੀਕੇ ਦੇ ਨਾਲ ਬਿਆਸ ਦਰਿਆ ਜੋ ਹੈ ਉਫਾਨ ਤੇ ਚੱਲ ਰਿਹਾ, ਨੱਕੋ ਨੱਕ ਭਰ ਕੇ ਬਿਆਸ ਦਰਿਆ ਵਗਦਾ ਹੋਇਆ ਨਜ਼ਰ ਆ ਰਿਹਾ, ਜਿਸ ਦੇ ਵਿੱਚ ਕਈ ਲੱਖ ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਤੇ ਉਸ ਤੋਂ ਬਾਅਦ ਹੁਣ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਐਕਸਕਲੂਸਿਵ ਤਸਵੀਰਾਂ ਪ੍ਰੋ ਪੰਜਾਬ ਤੇ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਫਾਨ ਤੇ ਚੱਲਦਾ ਹੋਇਆ ਬਿਆਸ ਦਰਿਆ ਨਜ਼ਰ ਆ ਰਿਹਾ ਤੇ ਵੱਡੀ ਮਾਰ ਵੀ ਮਾਰਦਾ ਹੋਇਆ ਨਜ਼ਰ ਆ ਰਿਹਾ। ਆਸੇ-ਪਾਸੇ ਦੇ ਜਿੰਨੇ ਵੀ ਖੇਤ ਨੇ, ਤੁਸੀਂ ਦੇਖ ਸਕਦੇ ਹੋ ਕਿ ਬਿਆਸ ਦਰਿਆ ਨੇ ਆਪਣੀ ਚਪੇਟ ਦੇ ਵਿੱਚ ਲੈ ਲਏ ਨੇ। ਹਰ ਪਾਸੇ ਤੁਹਾਨੂੰ ਤਬਾਹੀ ਹੀ ਤਬਾਹੀ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਹੋਣਗੀਆਂ ਤੇ ਨਾਲ ਨਾਲ ਕੰਢਿਆਂ ਨੂੰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਖੋਰਾ ਲਾਉਂਦਾ ਬਿਆਸ ਦਰਿਆ ਨਜ਼ਰ ਆ ਰਿਹਾ। ਦਵਿੰਦਰ, ਆਹ ਤਸਵੀਰ ਦਿਖਾਓ, ਕਿੰਨੇ ਬਾਰ-ਬਾਰ ਤੱਕ ਇਸ ਦੀਆਂ ਛੱਲਾਂ ਪਾਣੀ ਦੀਆਂ ਆ ਰਹੀਆਂ ਨੇ, ਬੜੀਆਂ ਹੀ ਡਰਾ ਕੇ ਰੱਖ ਦੇਣ ਵਾਲੀਆਂ।